ਦਰਬਾਰ ਸਾਹਿਬ ਦੇ ਬਾਹਰੋਂ ਮਿਲਿਆ ਨਸ਼ੇ ਦੇ ਵਿੱਚ ਧੁੱਤ ਵਿਅਕਤੀ।
ਤੂੰ ਨਸ਼ਾ ਕੀਤਾ?
ਟੀਕਾ ਲਾਇਆ ਟੀਕਾ?
ਕੀ ਖਾਣਾ ਪੀਣਾ
ਪ੍ਰੈਗਾ ਦੀ ਗੋਲੀ ਖਾਂਦੀ ਪ੍ਰੈਗਾ।
ਹੈ? ਕਿਹੜੀ ਪ੍ਰੈਗਾ?
ਪ੍ਰੈਗਾ ਪ੍ਰੈਗਾ
ਉਹ ਕੀ ਹੁੰਦਾ ਨਸ਼ੇ ਦਾ?
ਕੈਪਸੂਲ ਹੁੰਦਾ। ਨਸ਼ੇ ਨਹੀਂ ਹੁੰਦਾ, ਨੀਂਦ ਦਾ ਹੁੰਦਾ, ਰੈਸਟ
ਹੈਂ?
ਰੈਸਟ ਕਰਨ ਵਾਸਤੇ ਹੁੰਦਾ, ਨੀਂਦ।
ਤੁਸੀਂ ਇੱਥੇ ਗੰਦ ਪਾਇਆ, ਮੈਂ ਹਿਸਾਬ ਲਾਇਆ ਤੁਹਾਡਾ।
ਹੌਲੀ ਹੌਲੀ।
ਨਸ਼ਾ ਕਰਨ ਵਾਲੇ ਤੇ ਨਸ਼ਾ ਵੇਚਣ ਵਾਲਿਆਂ ਵੱਲੋਂ ਹੁਣ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ।
ਮਾਮਾ ਘਰ ਤੇਰਾ ਨੇੜੇ, ਤੂੰ ਐਵੇਂ ਤੂੰ ਆਖਣਾ ਨੀਂਦ ਆਈ ਤੈਨੂੰ।
ਇੱਕ ਉਹ ਗਾੜੀ ਹੋਰ ਜੇ।
ਕਿੱਥੇ ਆ?
ਉਹ ਤਿੰਨਾਂ।
Live Punjabi Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਪੰਜਾਬ ਦੇ ਵਿੱਚੋਂ ਨਸ਼ਾ ਤਾਂ ਨਹੀਂ ਮੁੱਕਿਆ, ਪਰ ਨਸ਼ੇ ਕਾਰਨ ਨੌਜਵਾਨ ਪੀੜ੍ਹੀ ਜ਼ਰੂਰ ਮੁੱਕਦੀ ਜਾ ਰਹੀ ਹੈ। ਨਸ਼ਾ ਕਰਨ ਵਾਲੇ ਤੇ ਨਸ਼ਾ ਵੇਚਣ ਵਾਲੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਅਤੇ ਹੁਣ ਤਾਂ ਇਹਨਾਂ ਦੇ ਵੱਲੋਂ ਗੁਰੂ ਘਰਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਇੱਕ ਵੀਡੀਓ ਤੁਹਾਡੇ ਮੁਖਾਤਿਬ ਕਰਨ ਜਾ ਰਹੇ ਹਾਂ, ਜਿਸ ਨੂੰ ਵੇਖ ਕੇ ਸ਼ਾਇਦ ਤੁਸੀਂ ਵੀ ਹੈਰਾਨ ਪਰੇਸ਼ਾਨ ਜ਼ਰੂਰ ਹੋਵੋਗੇ। ਵੀਡੀਓ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਦੀ ਹੈ ਤੇ ਸਮਾਂ ਕਰੀਬ ਤੜਕੇ ਪੰਜ ਵਜੇ ਦਾ ਦੱਸਿਆ ਜਾ ਰਿਹਾ ਹੈ। ਦਰਅਸਲ ਦਰਬਾਰ ਸਾਹਿਬ ਦੇ ਬਾਹਰੋਂ ਇੱਕ ਨਸ਼ੇ ਦੇ ਵਿੱਚ ਧੁੱਤ ਵਿਅਕਤੀ ਮਿਲਿਆ ਹੈ। ਜਦੋਂ ਸ਼ਰਧਾਲੂ ਦੇ ਵੱਲੋਂ ਇਸ ਦੀ ਵੀਡੀਓ ਬਣਾਈ ਗਈ ਅਤੇ ਵੀਡੀਓ ਨੂੰ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਜਿਹੜਾ ਉਹ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪਹਿਲਾਂ ਤਾਂ ਜਦੋਂ ਸ਼ਰਧਾਲੂ ਦੇ ਵੱਲੋਂ ਇਸ ਦੇ ਕੋਲੋਂ ਪੁੱਛਿਆ ਗਿਆ ਕਿ ਉਸਨੇ ਨਸ਼ਾ ਕੀਤਾ ਹੈ, ਤਾਂ ਪਹਿਲਾਂ ਤਾਂ ਇਹ ਜਿਹੜਾ ਨਸ਼ੇ ਦੇ ਵਿੱਚ ਧੁੱਤ ਵਿਅਕਤੀ ਸੀ ਉਹ ਮੁਕਰ ਗਿਆ, ਪਰ ਉਸ ਤੋਂ ਬਾਅਦ ਜਦੋਂ ਸਖਤੀ ਦੇ ਨਾਲ ਇਸ ਦੇ ਨਾਲ ਸ਼ਰਧਾਲੂ ਪੇਸ਼ ਆਇਆ ਤਾਂ ਇਸਨੇ ਇਸ ਗੱਲ ਨੂੰ ਮੰਨਿਆ ਹੈ ਕਿ ਹਾਂ, ਇਸਨੇ ਨਸ਼ਾ ਕੀਤਾ ਹੋਇਆ ਹੈ। ਤਾਂ ਦੱਸ ਦਈਏ ਕਿ ਨਸ਼ੇ ਦੇ ਵਿੱਚ ਧੁੱਤ ਵਿਅਕਤੀ ਜਿਹੜਾ ਸ਼੍ਰੀ ਦਰਬਾਰ ਸਾਹਿਬ ਦੇ ਬਾਹਰੋਂ ਮਿਲਿਆ ਹੈ। ਪਹਿਲਾਂ ਤਾਂ ਨੀਂਦ ਦਾ ਬਹਾਨਾ ਲਗਾਇਆ ਇਸ ਦੇ ਵੱਲੋਂ ਜਿਹੜਾ ਲਗਾਇਆ ਗਿਆ ਅਤੇ ਫਿਰ ਉਸ ਤੋਂ ਬਾਅਦ ਜਦੋਂ ਸਖਤੀ ਦੇ ਨਾਲ ਸ਼ਰਧਾਲੂ ਦੇ ਕੋਲੋਂ ਪੁੱਛਿਆ ਗਿਆ ਤਾਂ ਇਸਨੇ ਮੰਨਿਆ ਕਿ ਹਾਂ, ਇਸਨੇ ਨਸ਼ਾ ਜਿਹੜਾ ਉਹ ਕੀਤਾ ਹੋਇਆ ਹੈ। ਤਾਂ ਦੱਸ ਦਈਏ ਕਿ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਨਸ਼ਾ ਕਰਨ ਵਾਲੇ ਤੇ ਨਸ਼ਾ ਵੇਚਣ ਵਾਲੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਤੇ ਨਾਲ ਹੀ ਹੁਣ ਤਾਂ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਵੀਡੀਓ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਦੀ ਹੈ ਤੇ ਸਮਾਂ ਕਰੀਬ ਤੜਕੇ ਸਵੇਰੇ ਪੰਜ ਵਜੇ ਦਾ ਦੱਸਿਆ ਜਾ ਰਿਹਾ ਹੈ, ਜਦੋਂ ਕਿਸੇ ਸ਼ਰਧਾਲੂ ਦੇ ਵੱਲੋਂ ਇਸ ਨੂੰ ਫੜਿਆ ਗਿਆ ਅਤੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹ ਵੀਡੀਓ।
ਹੈਲੋ, ਓ ਉੱਠ, ਕਿੱਥੋਂ ਆਇਆ?
ਹਾਂਜੀ।
ਇੱਥੇ ਕੀ ਕਰਨਿਆ ਤੂੰ?
ਕੁਝ ਨਹੀਂ ਸਰ।
ਨਸ਼ਾ ਕੀਤਾ ਤੂੰ?
ਨਹੀਂ ਸਰ, ਨਾਈਟ ਲਗਾਈ ਸੀ ਨਾ, ਨੀਂਦ ਆਉਂਦੀ ਸੀ।
ਹੈਂ?
ਕੰਮ ਨਾਈਟ ਲਗਾਈ ਸੀ ਨਾ, ਨੀਂਦ ਆਉਂਦੀ ਸੀ।
ਨੀਂਦ ਆਉਂਦੀ? ਨੀਂਦ ਤਾਂ ਆਉਂਦੀ ਆ?
ਹਾਂਜੀ।
ਹੈਂ?
ਹਾਂਜੀ।
ਕਿੱਥੇ ਨਾਈਟ ਲਾ ਗਿਆ?
ਇੱਥੇ ਰੂਮ ਲਗਾਈ ਦੀ ਹੈ ਨਾ।
ਹੈਂ?
ਇੱਥੇ ਕਮਰੇ ਲਗਾਈ ਦੇ ਹੈ ਨਾ।
ਕਮਰੇ ਲਾਈ ਦੇ ਆ?
ਹਾਂਜੀ।
ਹੋਟਲਾਂ ਦਾ ਰੈਕਟ ਹੀ ਆ ਭਾਜੀ ਇਹ ਹੋਟਲਾਂ ਦੇ ਵਿੱਚ ਹੀ।
ਉਹ ਇਹ ਕੱਲ ਵਾਲੀ ਆ ਭਾਜੀ।
ਹਾਂਜੀ, ਨਹੀਂ।
ਨਹੀਂ, ਇਹ ਦੂਜਾ ਵਾ।
ਹਾਂ ਦੂਜਾ। ਤੂੰ ਨਸ਼ਾ ਕੀਤਾ ਵੀਰ?
ਵੇਚੀ ਨਹੀਂ।
ਤੂੰ ਨਸ਼ਾ ਕੀਤਾ?
ਟੀਕਾ ਲਾਇਆ ਟੀਕਾ?
ਨਹੀਂ ਨਹੀਂ ਭਾਜੀ।
ਕੀ ਖਾਣਾ ਪੀਣਾ?
ਪ੍ਰੈਗਾ ਦੀ ਗੋਲੀ ਖਾਧੀ ਭਾਜੀ।
ਹੈਂ?
ਪ੍ਰੈਗਾ।
ਕਿਹੜੀ?
ਪ੍ਰੈਗਾ ਪ੍ਰੈਗਾ।
ਪ੍ਰੈਗਾ ਉਹ ਕੀ ਹੁੰਦਾ?
ਕੈਪਸੂਲ ਹੁੰਦਾ ਹੈਗਾ।
ਨਸ਼ੇ ਦਾ?
ਨਸ਼ੇ ਹੁੰਦਾ, ਨੀਂਦ ਦਾ ਹੁੰਦਾ, ਰੈਸਟ ਕਰਨ ਵਾਸਤੇ।
ਹੈਂ?
ਰੈਸਟ ਕਰਨ ਵਾਸਤੇ ਹੁੰਦਾ, ਨੀਂਦ ਦਾ।
ਤੁਸੀਂ ਇੱਥੇ ਗੰਦ ਪਾਇਆ, ਮੈਂ ਹਿਸਾਬ ਲਾਇਆ ਤੁਹਾਡਾ।
ਹੌਲੀ ਬੋਲੋ।
ਸੌਰੀ ਸਰ ਜੀ।
ਚੱਲ ਤਿੱਤ ਪੰਜ ਹੋ ਜਾ,
ਠੀਕ ਹੈ, ਸੌਰੀ ਸਰ।
ਨੇਰੀ ਹੋ ਜਾ, ਨੇਰੀ ਇੱਥੇ ਲਾਗੇ ਲਾਗੇ ਨਾ ਐ ਨੂੰ ਚੱਲ।
ਉਧਰ ਨੂੰ ਨਹੀਂ ਜਾਣਾ।
ਮੈਂ ਸਰ ਉਧਰ ਘਰ ਚੱਲ ਜਾਣਾ।
ਮਾਮਾ ਘਰ ਤੇਰਾ ਨੇੜੇ, ਤੂੰ ਉਵੇਂ ਤੂੰ ਆਖਣਾ ਨੀਂਦ ਆਈ ਤੈਨੂੰ।
ਚਲੋ ਸਰ ਜੀ,
ਇੱਕ ਉਹ ਗਾੜੀ ਹੋਰ ਜੀ।
ਕਿੱਥੇ ਆ?
ਉਹ ਆਟੋ ਤਿੰਨਾਂ ਦਾ।
ਆ ਜਾਓ ਭਾਜੀ ਇੱਕ ਮਿੰਟ। ਇੰਨਾ ਗੰਦ ਪਾਇਆ ਕੁੜੀ ਹਵਿਆ, ਮੈਨੂੰ ਕੱਲ ਤੋਂ ਇੱਥੇ ਵਿਖਣਾ ਨਹੀਂ ਚਾਹੀਦਾ ਤੂੰ।
ਠੀਕ ਹੈ ਸਰ ਜੀ।
ਦਲੰਗੀ ਹੋ ਜਾ, ਦਲੰਗੀ। ਇੱਕ ਮਿੰਟ ਭਾਜੀ, ਇੱਥੇ ਹੋਰ ਹੈਗੇ ਪੰਜ ਸੱਤ ਜਾਣੇ, ਉਹ ਵੀ ਵੇਖਾਂ ਮੈਂ ਕਿੱਥੇ। ਇਹ ਮੈਂ ਕੁੜੀ ਆ ਇੱਥੋਂ।
Live Punjabi Tv ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।